ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ Desi Satnam ਚੈਨਲ ਤੇ। ਅੱਜ ਤੁਸੀਂ ਦੇਖ ਸਕਦੇ ਹੋ, ਇਹ ਮੇਰੇ ਦੋਸਤ ਦਾ ਟਰੈਕਟਰ ਹੈ, ਸਾਡਾ ਸਾਂਝਾ ਟਰੈਕਟਰ ਹੀ ਮੰਨ ਕੇ ਚਲੋ। ਇਹਦਾ ਨਾ ਕਹਿੰਦਾ ਮੈਨੂੰ ਸਟੀਅਰਿੰਗ ਨਹੀਂ, ਕਹਿੰਦਾ ਮੇਰਾ ਸਟੀਅਰਿੰਗ ਨਹੀਂ ਘੁੰਮਦਾ ਹੈਗਾ। ਮੈਂ ਚਲੋ ਲੈ ਲਈ ਹਨਾ। ਇਹਨੇ ਆਹ ਤੋੜ ਵੀ ਰੱਖਿਆ ਸੀ, ਉਰੋਂ ਵੀ ਤੋੜ ਰੱਖਿਆ ਸੀ। ਆਹ ਦੇਖੋ, ਇੱਥੇ ਤੇੜਾਂ ਪੈ ਰਹੀਆਂ ਨੇ। ਆਹ ਚੀਜ਼ ਤੋੜ ਰੱਖੀ ਸੀ, ਆਹ ਵਾਲੀ ਚੀਜ਼ ਹਨਾ ਤੋੜ ਰੱਖੀ ਸੀ, ਨਾਲ ਸਟੀਅਰਿੰਗ ਕੱਢ ਰੱਖਿਆ ਸੀਗਾ। ਇਹ ਮੈਨੂੰ ਫੜਾ ਗਿਆ ਜੀ। ਹੁਣ ਇਹ ਆਪਦੀ ਭੂਆ ਕੋਲੇ ਆ ਰਿਹਾ ਹਨਾ ਜੀ। ਇਹ ਮੈਨੂੰ ਫੜਾ ਕੇ ਹੁਣ ਇਹ ਆਪਦੀ ਭੂਆ ਕੋਲੇ ਆ ਰਿਹਾ। ਮੈਨੂੰ ਕਹਿੰਦਾ ਇਹਨੂੰ ਧੋ ਕੇ ਸਮਾਰ ਕੇ, ਐਨ ਪੂਰਾ ਲਿਬੜਿਆ ਪਿਆ ਸੀ ਜੀ। ਉਹਦੀ ਗੱਡੀ ਵੀ ਆਈ ਮੇਰੇ ਕੋਲੇ ਥਾਰ, ਉਹ ਵੀ ਮੈਨੂੰ ਫੜਾ ਗਿਆ ਜੀ। ਕਹਿੰਦਾ ਘਰੇ ਕੋਈ ਸਾਂਭਦਾ ਨਹੀਂ, ਕਹਿੰਦਾ ਮੈਂ ਤੈਨੂੰ ਹੀ ਦੇ ਜਾਂਦਾ ਮੈਂ ਹੈ ਜੀ। ਮੈਨੂੰ ਦੇ ਗਿਆ। ਹੁਣ ਮੈਂ ਕਿਹੜਾ ਨਿਆਣਾ ਗਾ, ਮੈਂ ਕਿਹੜਾ ਖੇਡਣਾ, ਮੈਂ ਤਾਂ ਅੰਦਰ ਸਾਂਭ ਕੇ ਧਰ ਦੂੰਗਾ। ਹੁਣ ਇਹਨੂੰ ਮੈਂ ਅੱਜ ਧੋ ਕੇ, ਆਹ ਦੇਖੋ, ਮੈਂ ਫੇਵੀਕੁੱਕ ਵੀ ਲਿਆਇਆ 10 ਰੁਪਈਆਂ ਦੀ, 5 ਦੀ ਹੋਈ ਲੱਗੀ ਆ। ਦੇਖੋ, ਸਾਰੀ ਖਾਲੀ ਹੋ ਗਈ। ਥੋੜ੍ਹੀ ਥੋੜ੍ਹੀ ਮੈਂ ਉਰੇ ਲਾਤੀ, ਜਿੰਨੀ ਵੀ ਲੱਗੀ ਇਹ ਜੁੜ ਗਿਆ, ਇੱਥੇ ਲਾਤੀ। ਉਸ ਤੋਂ ਬਾਅਦ ਮੈਂ ਸਾਰਾ ਜੋੜ ਕੇ ਉਸ ਤੋਂ ਬਾਅਦ ਇੱਥੇ ਵੀ ਲਾਤੀ। ਹੁਣ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਲਓ, ਆਹ ਦੇਖੋ, ਮੇਰਾ ਹੱਥ ਆ ਵੀ ਉਰੇ ਆ ਵੀ ਉਰੇ ਆ। ਆਹ ਦੇਖੋ, ਇੱਕ ਸਟੀਅਰਿੰਗ ਤੇ ਇੱਕ ਆ ਸੀ। ਦੇਖੋ ਕਟਾਈ ਟਰੈਕਟਰ ਦੀ। ਜੇ ਤੁਹਾਨੂੰ ਆਏ ਆਂਗਾ ਵੀ ਇਹ ਤਾਂ ਹੀ ਦੇਖ ਲਓ। ਆਹ ਤੁਹਾਨੂੰ ਮੈਂ ਚਲਾ ਕੇ ਵੀ ਦਿਖਾ ਸਕਦਾ। ਦੇਖੋ ਗਾਇਸ, ਨਾਲੇ ਆਪਣੇ ਚੈਨਲ ਤੇ ਲਾਈਕ ਤੇ ਸਬਸਕ੍ਰਾਈਬ ਤੇ ਕਮੈਂਟ ਘੱਟ ਨੇ, ਉਹਨਾਂ ਨੂੰ ਵੱਧ ਤੋਂ ਵੱਧ ਉਹ ਕਰੋ, ਵਧਾਓ, ਤਾਂ ਕਿ ਆਪਣਾ ਚੈਨਲ ਵੱਧ ਤੋਂ ਵੱਧ ਚੱਲ ਸਕੇ। ਧੰਨਵਾਦ ਜੀ ਸਾਰਿਆਂ ਦਾ। ਅਗੇ ਨੂੰ ਹੀ ਲਿਆ ਕੇ ਫਿਰ ਮਾਰ ਕੇ ਦੇਖੋ। Oh my God, tractor is farting ਕਰਿੰਗ ਐਵੇਂ ਔਰ ਬੈਕ ਕਰਿੰਗ। ਚਲੋ ਚਲੋ ਚਲੋ, ਹੋ ਗਿਆ। ਤੁਸੀਂ ਸਾਡੇ ਵਾਲੇ ਕੰਡਾ ਥੋੜਾ ਜਿਹਾ ਤੁਸੀਂ ਸਾਡੀ ਸਲਾਮ ਹੋਣਗੇ ਜੀ।
ਨਾਲੇ ਕਹਿੰਦਾ ਮੈਂ ਕਿਹੜਾ ਖੇਡਣ ਨੂੰ ਨਿਆਣਾ ਗਾ, ਨਾਲੇ ਖੇਡਣ ਲੱਗ ਰਿਹਾ ਨਿਆਣਾ ਗਾ।
ਹੁਣ ਬਾਈ ਤੁਹਾਨੂੰ ਉਹ ਨਿਸ਼ੂ ਦੇ ਸ਼ਵਾਨ ਨੇ ਜਿਹੜਾ ਸਟੰਟ ਕੀਤਾ ਸੀ, ਉਹਨੇ ਦੇਖੋ ਸਾਰਾ ਟਰੈਕਟਰ ਨਹੀਂ ਘੁਮਾਤਾ ਸੀ। ਦੇਖੋ, ਉਹਨੇ ਐਵੇਂ ਟਰੈਕਟਰ ਘੁਮਾ ਕੇ ਇੱਕ ਵਾਰ, ਪਹਿਲੀ ਵਾਰ ਘੁਮਾ ਕੇ, ਦੂਜੀ ਵਾਰ ਘੁਮਾ ਕੇ, ਜਦੋਂ ਬ੍ਰੇਕ ਮਾਰਿਆ ਉਹਨੇ, ਕਲੱਚ ਤੇ ਪੈਰ ਧਰ ਲਿਆ ਸੀ।
ਬੰਦ ਕਰ ਲਾ।
ਜਦੋਂ ਕਲੱਚ ਦੱਬਦਾ ਉਹ ਐਵੇਂ ਐਵੇਂ ਜਿਹੇ ਹੋਇਆ ਸੀਗਾ, ਐਵੇਂ ਜਿਹੇ ਟਰੈਕਟਰ ਹੋ ਕੇ ਐਵੇਂ ਜਿਹੇ ਵੱਜਿਆ ਸੀਗਾ। ਉਹਦਾ ਭਾਈ ਆ ਗਿਆ ਸੀ ਰੋਹਿਤ। ਧੰਨਵਾਦ ਜੀ ਸਾਰਿਆਂ ਦਾ।
ਹੂੰ।
ਕਰਦੇ।